ਜਾਂ ਬੋਲ ਕਰਨਾ।
ਬਸ ਠੀਕ ਹੈ ਜੀ।
ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਖੜੇ ਆ ਰੁਖਾਲਾ ਮੰਡੀ ਦੇ ਵਿੱਚ, ਜਿਹੜੀ ਹਰੇਕ ਬੁੱਧਵਾਰ ਲੱਗਦੀ ਆ ਮੰਡੀ। ਬਹੁਤ ਮੰਡੀ ਭਰੀ ਹੋਈ ਆ, ਬੜੇ ਨਵੇਂ ਚਿਹਰੇ ਦੇਖਣ ਨੂੰ ਮਿਲਦੇ ਆ। ਖੁਸ਼ੀ ਹੁੰਦੀ ਆ ਜਦੋਂ ਨਵੇਂ ਨਵੇਂ ਮੁੰਡੇ ਧੰਦੇ ਦੇ ਵਿੱਚ ਆਉਂਦੇ ਆ। ਕੋਈ ਸਮਾਂ ਸੀਗਾ ਵੀ ਇਹ ਧੰਦੇ 'ਚ ਲੋਕਾਂ ਨੂੰ ਲੈ ਕੇ ਆਉਣਾ ਬਹੁਤ ਮੁਸ਼ਕਲ ਦੀ ਗੱਲ ਸੀਗੀ, ਕੋਈ ਇਹ ਧੰਦੇ ਨੂੰ ਕਰਨਾ ਪਸੰਦ ਨਹੀਂ ਕਰਦਾ ਸੀ। ਪਰ ਅੱਜ ਤੁਸੀਂ ਬੜੇ ਅਮੀਰ ਤੇ ਬੜੇ ਹੀ ਗਰੀਬ ਇਹ ਧੰਦੇ ਨੂੰ ਸਾਰੇ ਰਲ ਮਿਲ ਕੇ ਕਰਦੇ ਆ। ਕਾਰਨ ਆ ਦੋਸਤੋ ਵੀ ਬਹੁਤ ਕਮ ਜ਼ਮੀਨਾਂ ਨੇ ਆਪਣੇ ਕੋਲੇ, ਸਰਕਾਰ ਕੋਈ ਨੌਕਰੀਆਂ ਦੇ ਨਹੀਂ ਸਕਦੀ, ਆਪਣੇ ਕੋਲੇ ਕੋਈ ਕੰਮ ਵੀ ਨਹੀਂ ਹੋਰ ਕਰਨ ਨੂੰ। ਇਹ ਆਪਣਾ ਮੂਲ ਕਿੱਤਾ ਬਣ ਗਿਆ ਹੁਣ ਬੱਕਰੀ ਫਾਰਮ ਦਾ ਜਿਹੜਾ, ਇਹ ਇੱਕ ਮੇਨ ਆਪਣਾ ਕਿੱਤਾ ਇਹ ਬਣਦਾ ਜਾ ਰਿਹਾ, ਕਿਉਂਕਿ ਆਪਣੇ ਕੋਲੇ ਜ਼ਮੀਨਾਂ ਹੀ ਬਹੁਤ ਘੱਟ ਨੇ, ਕਿੱਲੇ 2 ਕਿੱਲਿਆਂ ਦੇ ਮਾਲਕ ਰਹਿ ਗਏ ਤੇ ਉਹ ਵੀ ਸਰਕਾਰਾਂ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਤੋਂ ਕੋਲੋਂ ਖੋਹਣ ਲਈ ਤਿਆਰ ਬੈਠੀ ਆ। ਨੌਜਵਾਨ ਮੁੰਡੇ ਸਟੱਡੀ ਕਰਦੇ ਆ, ਸਟੱਡੀ ਦੇ ਨਾਲ ਨਾਲ ਫਾਰਮ ਬਣਾਉਂਦੇ ਆ। ਜਿੱਦੇ ਨੂੰ ਉਹ 10ਵੀਂ 'ਚ ਜੇ ਉਹ ਫਾਰਮ ਆਪਦਾ ਸਟਾਰਟ ਕਰ ਲੈਣ ਨਾਲ, ਜਿੱਦੇ ਨੂੰ ਉਹਨਾਂ ਨੇ ਗ੍ਰੈਜੂਏਸ਼ਨ ਕਰਨੀ ਆ, ਉਦੋਂ ਨੂੰ ਬਹੁਤ ਵੱਡੇ ਫਾਰਮ ਦੇ ਮਾਲਕ ਬਣ ਜਾਂਦੇ ਆ। ਜਿਹੜਾ ਆਪਦਾ ਧੰਦਾ ਤੁਸੀਂ ਕਰਦੇ ਹੋ, ਉਹ ਨੌਕਰ ਨਹੀਂ, ਉਹ ਧੰਦੇ ਦੇ ਮਾਲਕ ਹੁੰਦੇ ਹੋ ਤੁਸੀਂ। ਸਮਾਂ ਦੋ ਚਾਰ ਬੰਦਿਆਂ ਨੂੰ ਹੋਰ ਵੀ ਰੁਜ਼ਗਾਰ ਦਿੰਦੇ ਹੋ। ਇਸ ਲਈ ਇਹ ਆਪਣਾ ਮੂਲ ਧੰਦਾ ਗਾ, ਇਹਨੂੰ ਕਰੋ, ਬਹੁਤ ਜ਼ਰੂਰੀ ਆ। ਪਿਛਲੇ ਦਿਨਾਂ ਤੁਸੀਂ ਸੁਣਿਆ ਹੋਣਾ ਵੀ ਤੁੰਗ ਵਾਲੀ ਮੰਡੀ ਤੇ ਕੁਝ ਠੇਕੇਦਾਰਾਂ ਨੇ ਸਰਕਾਰ ਨਾਲ ਮਿਲ ਕੇ ਉੱਥੇ ਕਬਜ਼ਾ ਕਰ ਲਿਆ ਮੰਡੀ ਤੇ। ਉਹ ਮੰਡੀ ਅੱਜ ਕੱਲ੍ਹ ਆਪਾਂ ਜਿਹੜੀ ਤੁੰਗ ਵਾਲੀ ਮੰਡੀ ਆ, ਉਹ ਹਰਿਆਣੇ ਦੇ ਵਿੱਚ ਲਾ ਰਹੇ ਆ। ਡੱਬਵਾਲੀ ਦੇ ਨਾਲ ਪਿੰਡ ਆ ਜੋਗੇ ਵਾਲਾ, ਡੱਬਵਾਲੀ ਤੋਂ 5 ਕਿਲੋਮੀਟਰ ਸਾਈਡ ਤੇ ਆ ਤੇ ਭਾਰਤਮਾਲਾ ਤੋਂ 2 ਕਿਲੋਮੀਟਰ ਸਾਈਡ ਤੇ ਆ, ਪਥਰਾਲੇ ਤੋਂ 3 ਕਿਲੋਮੀਟਰ ਸਾਈਡ ਤੇ ਆ। ਸੈਂਟਰ ਦੇ ਵਿੱਚ ਪਿੰਡ ਆ, ਸਾਰੇ ਏਰੀਏ 'ਚੋਂ ਉਹਨੂੰ ਰੋਡਾਂ ਜਾਂਦੀਆਂ ਨੇ, ਬਹੁਤ ਵੱਡੀ ਰੋਡ ਦੇ ਉੱਤੇ ਮੰਡੀ ਲੱਗਦੀ ਆ। ਉੱਥੇ ਹਰੇਕ ਵੀਰਵਾਰ ਨੂੰ ਬੱਕਰੀਆਂ ਦੀ ਮੰਡੀ ਲੱਗਦੀ ਆ। ਜਿਹੜੀ ਤੁੰਗ ਵਾਲੀ ਲੱਗਦੀ ਸੀ, ਸਾਰੇ ਵਪਾਰੀ ਵੀਰ ਤੇ ਮਾਲ ਵੇਚਣ ਵਾਲੇ ਤੁਹਾਨੂੰ ਜੋਗੇ ਵਾਲੇ ਮੰਡੀ 'ਚ ਹੀ ਆਉਣਗੇ, ਉੱਥੇ ਹੀ ਮਿਲਣਗੇ। ਹਰੇਕ ਵੀਰਵਾਰ ਨੂੰ ਤੁੰਗ ਵਾਲੀ ਮੰਡੀ ਹੁਣ ਜੋਗੇ ਵਾਲਾ ਪਿੰਡ ਲੱਗਿਆ ਕਰੂ ਹਰਿਆਣੇ ਦੇ ਵਿੱਚ ਪੰਜਾਬ ਬਾਰਡਰ ਤੇ। ਇੱਕ ਆਪਾਂ ਨਾਲ ਮੱਝਾਂ ਦੀ ਮੰਡੀ ਸਟਾਰਟ ਕੀਤੀ ਆ, ਜਿਹੜੀ ਹਰੇਕ ਐਤਵਾਰ ਨੂੰ ਲੱਗਿਆ ਕਰੂ, ਉਹ ਵੀ ਪਿੰਡ ਜੋਗੇ ਵਾਲਾ। ਹਰੇਕ ਐਤਵਾਰ ਸਿਰਫ 700 ਰੁਪਇਆ ਫੀਸ ਰੱਖੀ ਹੋਈ ਆ ਉਹਦੀ। ਤੁਹਾਨੂੰ ਪਤਾ ਵੀ ਫੀਸ ਦੇ ਨਾਂ ਤੇ ਬਹੁਤ ਵੱਡੀਆਂ ਲੁੱਟਾਂ ਹੁੰਦੀਆਂ ਨੇ, 25-2500 ਇੱਕ ਮੱਝ ਗਾਂ ਤੇ ਫੀਸ ਲਈ ਜਾਂਦੀ ਆ, 2700 ਰੁਪਏ ਤੱਕ ਵੀ ਕਹਿੰਦੇ ਲਈ ਜਾਂਦੀ ਆ ਜਿਹੜੀ ਸਰਕਾਰੀ ਮੰਡੀਆਂ ਚੱਲਦੀਆਂ। ਤੁਹਾਨੂੰ ਪਤਾ ਵੀ ਲੁੱਟ ਖੋਹ ਤੁਹਾਡੀ ਕਿਵੇਂ ਹੁੰਦੀ ਆ ਉੱਥੇ। ਆਪਣਾ ਮੇਨ ਮਕਸਦ ਆ ਜਿਹੜੇ ਗੁੰਡੇ ਅਨਸਰ ਲੁੱਟ ਕਰਦੇ ਆ ਲੋਕਾਂ ਦੀ, ਉਸ ਨੂੰ ਠੱਲ ਪਾਉਣਾ ਮਕਸਦ ਆ ਆਪਣਾ, ਹੋਰ ਆਪਣਾ ਕੋਈ ਮਕਸਦ ਨਹੀਂ। ਵੀਰਵਾਰ ਨੂੰ ਤੁਸੀਂ ਪਿੰਡ ਜੋਗੇ ਵਾਲੇ ਜ਼ਰੂਰ ਆਇਓ ਬੱਕਰੀਆਂ ਦੀ ਮੰਡੀ ਤੇ, ਆਪਾਂ ਉੱਥੇ ਲਾਵਾਂਗੇ ਤੇ ਆਪਾਂ ਇਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਚਾਹੇ ਉਹ ਬੱਕਰੀਆਂ ਦੀ ਮੰਡੀ ਹੋਵੇ, ਚਾਹੇ ਮੱਝਾਂ ਗਾਵਾਂ ਦੀ। ਇਹੀ ਬੇਨਤੀ ਕਰਦਾ ਤੁਹਾਨੂੰ, ਤੁਹਾਡਾ ਮਿਹਰਬਾਨੀ ਸਾਰਿਆਂ ਦਾ, thank you, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਬਾਈ ਜੀ। ਪਹੁੰਚੋ ਲਾਜ਼ਮੀ ਵੀਰਵਾਰ, ਠੀਕ ਹੈ ਜੀ।